ਲਓ ਵੀਰੇ, ਸਰਹੰਦ ਚੋਏ ਤੇ ਖੜੇ ਆ ਆਪਾਂ। ਧਲੇਵਾਂ ਤੋਂ ਜਿਹੜਾ ਸਰਹੰਦ ਚੋਆ ਲੰਘਦਾ ਹੈ, ਅੱਕਾਂ ਵਾਲੀ ਹੋ ਕੇ, ਮੰਢਾਲੀ ਹੋ ਕੇ, ਜਮਾਂ ਬਿਲਕੁਲ ਖਾਲੀ ਆ ਬਾਈ। ਉਹ ਦੇਖ ਸਕਦੇ ਹੋ ਸਾਹਮਣੇ, ਜਮਾਂ ਖਾਲੀ ਹੋ ਗਿਆ ਬਾਈ, ਕੋਈ ਡਰਨ ਦੀ ਲੋੜ ਨਹੀਂ। ਇਹ ਘੱਗਰ 'ਚ ਪੈਂਦਾ ਸੀ ਖੈਰਪੁਰ ਜਾ ਕੇ, ਹੁਣ ਖਤਰੇ ਤੋਂ ਬਾਹਰ ਹੈ। ਇਧਰਲੇ ਪਾਸੋਂ ਵੀ ਦਿਖਾ ਦਿੰਦਾ ਤੁਹਾਨੂੰ ਮੈਂ, ਉਹ ਦੇਖੋ ਸਾਹਮਣੇ ਜਮਾਂ ਖਾਲੀ ਹੈ ਇਧਰੋਂ ਵੀ, ਤੇ ਇੱਧਰ ਦੇਖ ਚੈੱਕ ਕਰੋ, ਜਮਾਂ ਬਾਈ ਪੱਤਣਾ ਖਾਲੀ ਆ, ਪਾਣੀ ਉਰੇ ਪੁਲ ਕਰਕੇ ਖੜਿਆ, ਵਿੱਚੋਂ ਜਮਾਂ ਖਾਲੀ ਹੈ ਜੀ। ਦੇਖ ਸਕਦੇ ਹੋ ਜਮਾਂ ਖਾਲੀ ਆ ਬਾਈ, ਖਤਰੇ ਤੋਂ ਬਾਹਰ ਆ ਹੁਣ ਤੇ। ਆ ਦੇਖ ਸਕਦੇ ਹੋ ਪੱਤਣਾ ਦੀ ਤੁਹਾਨੂੰ ਸਾਹਮਣੇ ਦੇਖੋ ਜੀ। ਹੁਣ ਡਰਨ ਦੀ ਕੋਈ ਲੋੜ ਨਹੀਂ ਬਾਈ। ਜਿਹੜਾ ਸਰਦੂਲਗੜ੍ਹ ਏਰੀਆ, ਆਲਮਪੁਰ, ਮੰਦਰਾਂ, ਮੰਢਾਲੀ, ਅੱਕਾਂ ਵਾਲੀ ਉਧਰ ਹਨਾ, ਮੈਨੂੰ ਆ ਰਹੇ ਸੀ ਮੈਸੇਜ ਬਾਈ ਸਰਹੰਦ ਚੋਏ ਬਾਰੇ ਮਾੜਾ ਜਿਹਾ ਦੱਸਿਓ ਕਿੰਨਾ ਕੁ ਪਾਣੀ ਹੈ। ਤੇ ਉੱਥੇ ਥੋੜਾ ਮੋਟਾ ਚੱਲਦਾ ਹੋਊਗਾ, ਕਿਉਂਕਿ ਬੋੜਾਵਾਲ ਵਿੱਚ ਦੀ ਜਿਹੜਾ ਦੂਜਾ ਚੋਆ ਆਉਂਦਾ, ਉਹ 'ਚ ਥੋੜਾ ਮੋਟਾ ਪਾਣੀ ਚੱਲਦਾ। ਇੱਕ ਅੱਧੇ ਦਿਨ 'ਚ ਜਮਾਂ ਖਾਲੀ ਹੋ ਜੂ, ਡਰਨ ਦੀ ਕੋਈ ਲੋੜ ਨਹੀਂ। ਇੱਧਰ ਵੀ ਝਾਤੀ ਮਾਰ ਲਓ, ਦੇਖੋ ਜਮਾਂ ਖਾਲੀ ਹੈ। ਕੋਟਲੇ ਵਾਲੇ ਪੁਲ ਤੇ ਖੜੇ ਹਾਂ ਅਸੀਂ, ਘਬਰਾਉਣ ਦੀ ਕੋਈ ਗੱਲ ਨਹੀਂ ਬਾਈ, ਜਮਾਂ ਖਾਲੀ ਹੋ ਗਿਆ, ਮਿਹਰ ਹੋ ਗਈ ਪਰਮਾਤਮਾ ਦੀ।